ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਮੈਦੇ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਜਿੱਦਾਂ ਕਿ ਖੋਏ ਦੀ ਬਰਫੀ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਖੋਏ ਦੀ ਬਰਫੀ ਵਰਗਾ ਹੀ ਟੇਸਟ ਆਉਂਦਾ ਇਹਦੇ ਵਿੱਚ, ਤੇ ਮੈਦੇ ਦੀ ਬਰਫੀ ਬਿਲਕੁਲ ਖੋਏ ਦੀ ਬਰਫੀ ਵਰਗੀ ਹੀ ਲੱਗੂਗੀ। ਜਦੋਂ ਤੁਸੀਂ ਇਹਨੂੰ ਬਣਾ ਕੇ ਖਾਓਗੇ ਤੇ ਤੁਹਾਨੂੰ ਟੇਸਟ ਦਾ ਵੀ ਪਤਾ ਲੱਗੂਗਾ। ਇੱਥੇ ਜੀ ਇੱਕ ਆਪਾਂ ਕੌਲੀ ਸੈੱਟ ਕਰ ਲਾਂਗੇ ਜਿਹੜੀ ਮਾਪ ਵਾਸਤੇ। ਮਾਪ ਵਾਸਤੇ ਮੈਂ ਇਹ ਕੌਲੀ ਨਾਲ ਸਾਰਾ ਮਾਪ ਨੂੰ ਲੈਤਾ ਤੇ ਇਸੇ ਕੌਲੀ ਦੇ ਨਾਲ ਆਪਾਂ ਮਿਣ ਮਿਣ ਕੇ ਚੀਜ਼ਾਂ ਪਾਈਆਂ ਨੇ। ਇੱਥੇ ਜੀ ਆਪਾਂ ਲੈ ਲਿਆ ਦੇਸੀ ਘਿਓ ਪੌਣੀ ਕੜਛੀ, ਤੇ ਆਪਾਂ ਕੜਛੀ ਤੋਂ ਘੱਟ ਲੈਤਾ ਗਾ, ਫੁੱਲ ਕੜਛੀ ਨਹੀਂ ਲੈਤਾ। ਇਹਨੂੰ ਆਪਾਂ ਗਰਮ ਕਰ ਲਾਂਗੇ। ਇੱਥੇ ਆਪਾਂ ਲਵਾਂਗੇ ਜੀ ਮੈਦਾ। ਮੈਦਾ ਮੈਂ ਦੋ ਕੌਲੀਆਂ ਲੈਤਾ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦਾਂਗੇ ਘਿਓ ਦੇ ਵਿੱਚ ਚੰਗੇ ਤਰੀਕੇ ਦੇ ਨਾਲ। ਤੇ ਗੈਸ ਦੀ ਫਲੇਮ ਆਪਾਂ ਲੋ ਤੇ ਰੱਖਣੀ ਆ, ਸਿਮ ਜਿਹੀ ਰੱਖਣੀ ਆ, ਜ਼ਿਆਦਾ ਆਪਾਂ ਹਾਈ ਨਹੀਂ ਕਰਨੀ ਤੇ ਨਹੀਂ ਆਪਣਾ ਮੈਦਾ ਮੱਚ ਜਾਣਾ ਤੇ ਬਰਫੀ ਦਾ ਟੇਸਟ ਵਧੀਆ ਨਹੀਂ ਆਉਣਾ। ਤੇ ਆਪਾਂ ਲੋ ਤੇ ਇਹਨੂੰ ਸੱਤ ਤੋਂ ਅੱਠ ਮਿੰਟ ਲਈ ਪਕਾਵਾਂਗੇ। ਸੱਤ ਅੱਠ ਮਿੰਟ ਆਪਾਂ ਲੋ ਫਲੇਮ ਤੇ ਸਿਮ ਗੈਸ ਤੇ ਹੀ ਇਹਨੂੰ ਭੁੰਨਣਾ ਗਾ। ਤੇ ਇਸ ਤਰੀਕੇ ਨਾਲ ਆਪਾਂ ਮੈਦੇ ਨੂੰ ਸਾਰੇ ਨੂੰ ਮਿਕਸ ਕਰ ਲਿਆ ਘਿਓ ਦੇ ਵਿੱਚ। ਇਹਦੀਆਂ ਗੰਢਾਂ ਜਿਹੀਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਤਾਂ ਕਿ ਆਪਣਾ ਮੈਦਾ ਚੰਗੇ ਤਰੀਕੇ ਨਾਲ ਭੁੱਜ ਜਾਵੇ। ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਇਹਨੂੰ ਭੁੰਨਣਾ ਤੇ ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਚੇਂਜ ਹੋਣ ਦੇਵਾਂਗੇ, ਜ਼ਿਆਦਾ ਕਲਰ ਨਹੀਂ ਆ ਇਹਦਾ ਚੇਂਜ ਹੋਣਾ ਚਾਹੀਦਾ। ਮੈਦਾ ਜੀ ਆਪਣਾ ਚੰਗੇ ਤਰੀਕੇ ਨਾਲ ਭੁੱਜਣਾ ਚਾਹੀਦਾ ਤੇ ਥੋੜ੍ਹਾ ਜਿਹਾ ਕੱਚਾਪਣ ਨਹੀਂ ਰਹਿਣਾ ਚਾਹੀਦਾ ਤੇ ਬਰਫੀ ਦਾ ਟੇਸਟ ਵਧੀਆ ਨਹੀਂ ਆਉਣਾ ਜੇ ਆਪਣਾ ਮੈਦਾ ਕੱਚਾ ਹੋਊਗਾ। ਤੇ ਇਹਦੇ ਵਿੱਚ ਜੇ ਤੁਸੀਂ ਟੇਸਟ ਬਰਫੀ ਨੂੰ ਵੱਧ ਟੇਸਟ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਮਿਲਕ ਪਾਊਡਰ ਪਾ ਸਕਦੇ ਹੋ ਦੋ ਤੋਂ ਤਿੰਨ ਚਮਚ। ਇੱਥੇ ਜੀ ਆਪਣਾ ਮੈਦੇ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਤੇ ਚੰਗੇ ਤਰੀਕੇ ਨਾਲ ਆਪਾਂ ਭੁੰਨ ਕਰ ਲਿਆ ਤੇ ਆਪਾਂ ਨਾਰੀਅਲ ਦਾ ਬੁਰਾਦਾ ਪਾਵਾਂਗੇ। ਤੇ ਮੈਂ ਮਿਲਕ ਪਾਊਡਰ ਵੀ ਪਾਇਆ ਸੀ, ਸੌਰੀ ਵੀਡੀਓ ਨਹੀਂ ਬਣ ਸਕੀ, ਕੈਮਰਾ ਨਹੀਂ ਔਨ ਹੋਇਆ ਤੇ ਸਕਿੱਪ ਹੋ ਗਈ। ਤੇ ਤੁਸੀਂ ਇੱਥੇ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਮਿਲਕ ਪਾਊਡਰ ਵੀ ਪਾਇਓ। ਮਿਲਕ ਪਾਊਡਰ ਨਾਲ ਨਾ ਬਹੁਤ ਵਧੀਆ ਟੇਸਟ ਆਉਂਦਾ, ਜਿੱਦਾਂ ਕਿ ਖੋਏ ਦੀ ਬਰਫੀ ਦਾ ਹੁੰਦਾ। ਤੇ ਮਿਲਕ ਪਾਊਡਰ ਜ਼ਰੂਰ ਪਾਇਓ, ਚਾਹੇ ਨਾਰੀਅਲ ਬੁਰਾਦਾ ਸਕਿੱਪ ਕਰ ਲਿਓ, ਟੇਸਟ ਨਾਰੀਅਲ ਦੇ ਬੁਰਾਦੇ ਨਾਲ ਵੀ ਵਧੀਆ ਹੁੰਦਾ। ਇਲਾਇਚੀ ਪਾਊਡਰ ਵੀ ਪਾ ਸਕਦੇ ਹੋ ਜੇਕਰ ਤੁਹਾਨੂੰ ਪਸੰਦ ਆ, ਨਹੀਂ ਪਸੰਦ ਤਾਂ ਸਕਿੱਪ ਵੀ ਕਰ ਸਕਦੇ ਹੋ। ਤੇ ਇੱਥੇ ਆਪਾਂ ਨਾਰੀਅਲ ਬੁਰਾਦਾ ਪਾ ਕੇ ਇਹਨੂੰ ਇੱਕ ਵਾਰੀ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ ਜੀ। ਹੁਣ ਜੀ ਆਪਾਂ ਦੇਖੋ ਇੱਥੇ ਪੈਨ ਲੈ ਲਿਆ, ਪੈਨ ਦੇ ਵਿੱਚ ਇੱਕ ਕੌਲੀ ਆਪਾਂ ਪਾਣੀ ਦੀ ਪਾਈ ਆ ਤੇ ਚੀਨੀ ਤੁਸੀਂ ਘੱਟ ਵੱਧ ਪਾ ਸਕਦੇ ਹੋ। ਮੈਂ ਇੱਥੇ ਡੇਢ ਕੌਲੀ ਲੈਤੀ ਆ, ਤੁਸੀਂ ਇੱਥੇ ਦੋ ਕੌਲੀਆਂ ਲੈ ਸਕਦੇ ਹੋ, ਢਾਈ ਕੌਲੀਆਂ ਲੈ ਸਕਦੇ ਹੋ, ਜਿੰਨਾ ਤੁਹਾਨੂੰ ਮਿੱਠਾ ਪਸੰਦ ਆ। ਮੈਂ ਥੋੜ੍ਹਾ ਜਿਹਾ ਜ਼ਿਆਦਾ ਮਿੱਠਾ ਨਹੀਂ ਆਪਾਂ ਇਹ ਬਰਫੀ ਦੇ ਵਿੱਚ ਕਰਾਂਗੇ, ਥੋੜ੍ਹਾ ਜਿਹਾ ਹਲਕਾ ਜਿਹਾ ਘੱਟ ਮਿੱਠਾ ਹੋਵੇ ਤਾਂ ਬਰਫੀ ਬਹੁਤ ਵਧੀਆ ਲੱਗਦੀ ਆ। ਤੇ ਇੱਥੇ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ ਖੰਡ ਨੂੰ।
ਇੱਥੇ ਖੰਡ ਆਪਣੀ ਮਿਕਸ ਹੋ ਗਈ ਜੀ ਤੇ ਇਹਦੀ ਆਪਾਂ ਚਾਸ਼ਣੀ ਜੀ ਤਿਆਰ ਕਰਾਂਗੇ। ਚਾਸਨੀ ਬਣਾਵਾਂਗੇ, ਜ਼ਿਆਦਾ ਗਾੜ੍ਹੀ ਨਹੀਂ ਹੋਣੀ ਚਾਹੀਦੀ, ਥਿੱਕ ਨਹੀਂ ਹੋਣੀ ਚਾਹੀਦੀ, ਨਾ ਜ਼ਿਆਦਾ ਪਤਲੀ ਹੋਣੀ ਚਾਹੀਦੀ ਹੈ ਤੇ ਇਹ ਮੀਡੀਅਮ ਜੀ ਹੋਣੀ ਚਾਹੀਦੀ ਹੈ। ਚਾਸ਼ਣੀ ਆਪਾਂ ਇਸ ਤਰੀਕੇ ਨਾਲ ਬਣਾ ਲਾਂਗੇ ਵੀ ਇੱਕ ਤਾਰ ਦੀ ਵੀ ਨਾ ਹੋਵੇ ਤੇ ਨਾ ਹੀ ਦੋ ਤਾਰ ਦੀ, ਬਸ ਹਲਕੀ ਜਿਹੀ ਚਿਪਚਿਪੀ ਜਿਹੀ ਹੋਵੇ ਤੇ ਬਸ ਹੱਥ ਨੂੰ ਚਿਪਕੇ ਜੇ, ਤਾਂ ਕਿ ਆਪਣੀ ਬਰਫੀ ਵਧੀਆ ਸੈੱਟ ਹੋ ਸਕੇ। ਦੇਖੋ, ਇੱਥੇ ਮੈਂ ਤੁਹਾਨੂੰ ਚੈੱਕ ਕਰਕੇ ਵੀ ਦਿਖਾਇਆ, ਹਲਕੀ ਜਿਹੀ ਇਹ ਚਿਪ ਚਿਪ ਕਰਦੀ ਆ। ਚੀਨੀ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋ, ਮਿੱਠਾ ਜਿੰਨਾ ਮਰਜ਼ੀ ਵੱਧ ਘੱਟ ਤੁਸੀਂ ਕਰ ਸਕਦੇ ਹੋ। ਇੱਥੇ ਜੀ ਆਪਾਂ ਪਾਣੀ ਇੱਕ ਕੌਲੀ ਹੀ ਲੈਣਾ। ਜੇ ਆਪਾਂ ਦੋ ਕੌਲੀਆਂ ਮੈਦੇ ਦੀਆਂ ਪਾਈਆਂ ਤਾਂ ਚੀਨੀ ਵੀ ਆਪਾਂ ਦੋ ਕੌਲੀਆਂ ਲਵਾਂਗੇ ਤੇ ਮੈਂ ਪੌਣੇ ਤੋਂ ਘੱਟ ਡੇਢ ਕੁ ਲੈਤੀਆਂ ਮੈਂ ਦੋ ਕੌਲੀਆਂ, ਤੇ ਤੁਸੀਂ ਜਿੰਨੀ ਢਾਈ ਵੀ ਲੈ ਸਕਦੇ ਹੋ, ਜਿੰਨਾ ਤੁਹਾਨੂੰ ਮਿੱਠਾ ਪਸੰਦ ਆ। ਪਾਣੀ ਤੁਸੀਂ ਇੱਕ ਕੌਲੀ ਹੀ ਪਾਇਓ। ਤੇ ਇਸ ਤਰੀਕੇ ਨਾਲ ਆਪਾਂ ਚਾਸ਼ਣੀ ਨੂੰ ਤਿਆਰ ਕਰ ਲਿਆ ਜੀ। ਦੇਖੋ, ਇਹ ਚਿਪਚਿਪੀ ਜਿਹੀ ਹੋ ਗਈ ਤੇ ਗੈਸ ਨੂੰ ਮੈਂ ਕਰਤਾ ਬੰਦ ਜੀ। ਤੇ ਇੱਥੇ ਆਪਣੀ ਚਾਸ਼ਣੀ ਬਣ ਕੇ ਤਿਆਰ ਆ ਜੀ। ਇੱਥੇ ਵੀ ਮੈਥੋਂ ਕੈਮਰਾ ਔਨ ਨਹੀਂ ਹੋਇਆ, ਮੈਂ ਸਾਰੀ ਚਾਸ਼ਣੀ ਇਹਦੇ ਵਿੱਚ ਮਿਕਸ ਕਰਤੀ ਤੇ ਗੈਸ ਨੂੰ ਆਪਾਂ ਲੋ ਫਲੇਮ ਤੇ ਔਨ ਕੀਤਾ ਹੋਇਆ, ਸਿਮ ਜਿਹੀ ਗੈਸ ਰੱਖੀ ਹੋਈ ਤੇ ਇਹਨੂੰ ਮਿਕਸ ਕਰ ਦਾਂਗੇ ਚਾਸ਼ਣੀ ਨੂੰ ਮੈਦੇ ਦੇ ਵਿੱਚ। ਤੇ ਮੈਦੇ ਦਾ ਥੋੜ੍ਹਾ ਜਿਹਾ ਹਲਕਾ ਜਿਹਾ ਕਲਰ ਤਾਂ ਚੇਂਜ ਕਰਿਓ, ਵੀ ਜ਼ਿਆਦਾ ਨਾ ਕਰਿਓ। ਤੇ ਇਹ ਦੇਖੋ, ਖੋਏ ਦੇ ਟਾਈਪ ਤੇ ਲੱਗਦਾ, ਜਿੱਦਾਂ ਦੀ ਆਪਾਂ ਖੋਏ ਦੀ ਬਰਫੀ ਬਣਾਉਂਦੇ ਉਸੇ ਤਰੀਕੇ ਨਾਲ ਆਪਣਾ ਮੈਦਾ ਤਿਆਰ ਹੋਇਆ। ਇਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ ਤੇ ਇਹ ਮਿਕਸ ਹੋਣ ਦੇ ਵਿੱਚ ਤੇ ਤਿੰਨ ਤੋਂ ਚਾਰ ਮਿੰਟ ਲੱਗ ਜਾਣਗੇ। ਜਿਹੜਾ ਪਾਣੀ ਹੈ ਨਾ ਇਹਦਾ, ਉਹ ਆਪਾਂ ਖਤਮ ਕਰ ਦਾਂਗੇ। ਤੁਸੀਂ ਨੌਨ ਸਟਿਕ ਪੈਨ ਵੀ ਲੈ ਸਕਦੇ ਹੋ, ਤੁਹਾਡਾ ਮੈਦਾ ਬਿਲਕੁਲ ਨਹੀਂ ਚਿਪਕਣਾ, ਜਿਵੇਂ ਕੜਾਹੀ ਦੇ ਨਾਲ ਹੈ ਨਾ ਆਪਣੀ ਖੁਰਚਣੇ ਦੇ ਨਾਲ ਚਿਪਕ। ਇੱਥੇ ਆਪਾਂ ਚੰਗੇ ਤਰੀਕੇ ਨਾਲ ਮੈਦੇ ਨੂੰ ਮਿਕਸ ਕਰ ਲਿਆ ਸੀ ਜੀ। ਇੱਕ ਪਲੇਟ ਲੈ ਲਈ, ਤੁਸੀਂ ਥਾਲ ਲੈ ਸਕਦੇ ਹੋ ਤੇ ਤੁਸੀਂ ਬਰਫੀ ਦੇ ਵਾਸਤੇ ਕੋਈ ਵੀ ਟਰੇ ਵੀ ਲੈ ਸਕਦੇ ਹੋ। ਤੇ ਇੱਥੇ ਆਪਾਂ ਘਿਓ ਲਾਇਆ ਜੀ ਦੇਸੀ, ਚੰਗੇ ਤਰੀਕੇ ਨਾਲ ਪਲੇਟ ਤੇ ਆਪਾਂ ਘਿਓ ਲਾ ਲਿਆ। ਦੇਖੋ, ਇੱਥੇ ਮੈਂ ਇੱਕ ਗੋਲੀ ਜਿਹੀ ਵੱਟ ਰਹੀ ਹਾਂ ਮੈਦੇ ਦੀ ਤੇ ਇਹ ਬਿਲਕੁਲ ਵਧੀਆ ਇਹਦੀ ਬਾਲ ਜਿਹੀ ਬਣ ਕੇ ਤਿਆਰ ਹੋ ਗਈ। ਤੇ ਇਸ ਤਰੀਕੇ ਨਾਲ ਆਪਣਾ ਮੈਦਾ ਵਧੀਆ ਪਰਫੈਕਟ ਹੈ ਬਰਫੀ ਦੇ ਲਈ। ਤੇ ਪਰਫੈਕਟ ਨਾਪ ਨਾਪ ਤੋਲ ਨਾਲ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਜਦੋਂ ਆਪਾਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਦੇ ਹਾਂ। ਤੇ ਇੱਥੇ ਆਪਾਂ ਇੱਥੇ ਆਪਾਂ ਖੁਰਚਣੇ ਦੇ ਨਾਲ ਤੇ ਕੜਛੀ ਦੇ ਨਾਲੋਂ ਬਿਲਕੁਲ ਵੀ ਇਹ ਸਾਰੇ ਮੈਦੇ ਦੇ ਮਿਸ਼ਰਣ ਨੂੰ ਲਾ ਲਾਂਗੇ ਜੀ। ਤੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਪਲੇਟ ਦੇ ਵਿੱਚ ਸੈੱਟ ਕਰਾਂਗੇ ਬਰਫੀ ਜਮਾਉਣ ਦੇ ਲਈ। ਤੇ ਹਲਕਾ ਜਿਹਾ ਤੁਸੀਂ ਗਰਮ, ਹਲਕਾ ਜਿਹਾ ਗਰਮ ਹੋਣਾ ਚਾਹੀਦਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਗਰਮ ਦੇ ਵਿੱਚ ਹੱਥ ਨਾ ਪਾਇਓ ਤੇ ਹਲਕਾ ਜਿਹਾ ਠੰਡਾ ਕਰਕੇ ਇਹਨੂੰ ਫਿਰ ਹੱਥ ਲਾਇਓ ਜੀ। ਤੇ ਇੱਥੇ ਥੋੜ੍ਹਾ ਜਿਹਾ ਮੈਂ ਦੇਸੀ ਘਿਓ ਲਾਉਂਗੀ ਹੱਥ ਤੇ, ਤਾਂ ਕਿ ਆਪਾਂ ਵਧੀਆ ਸੈੱਟ ਕਰ ਲਈਏ ਬਰਫੀ ਨੂੰ। ਤੇ ਹੱਥਾਂ ਦੇ ਨਾਲ ਵੀ ਸੈੱਟ ਕਰੂੰਗੀ ਮੈਂ, ਤੇ ਤੁਸੀਂ ਇਹਨੂੰ ਸਪੈਚੂਲਰਾ ਦੇ ਨਾਲ ਵੀ ਸੈੱਟ ਕਰ ਸਕਦੇ ਹੋ।
ਜਾਂ ਤੁਸੀਂ ਫਲੈਟ ਕੌਲੀ ਲੈ ਲਿਓ ਵੀ ਉਹਦੇ ਨਾਲ ਚੰਗੇ ਤਰੀਕੇ ਨਾਲ ਪ੍ਰੈਸ ਕਰ ਲਿਓ, ਥੋੜ੍ਹਾ ਜਿਹਾ ਦੇਸੀ ਘੀ ਲਾ ਲਿਓ ਕੌਲੀ 'ਤੇ, ਅਤੇ ਉਹਦੇ ਨਾਲ ਵੀ ਵਧੀਆ ਆਪਣੀ ਬਰਫੀ ਜੰਮ ਜੂਗੀ। ਅਤੇ ਇੱਥੇ ਜੀ ਆਪਣੇ ਸਾਡੇ ਘਰ ਦੇ ਵਿੱਚ ਪਹਿਲੀ ਹੈ ਨਾ ਥੋੜ੍ਹਾ ਜਿਹਾ ਬੱਚੇ ਕਾ ਹੋਣ ਕਰਕੇ ਅਤੇ ਖਾ ਲੈਂਦੇ ਆ, ਪਹਿਲੀ ਦੇਖ ਲੈਂਦੇ ਟੇਸਟ, ਅਤੇ ਇਸ ਕਰਕੇ ਆਪਾਂ ਪਹਿਲੀ ਕੱਟ ਕੀਤੀ ਥੋੜ੍ਹੀ ਜਿਹੀ। ਅਤੇ ਇੱਥੇ ਆਪਾਂ ਚਾਂਦੀ ਦਾ ਵਰਕ ਥੋੜ੍ਹਾ ਜਿਹਾ ਲਾਇਆ ਸੀ, ਮੇਰੇ ਕੋਲ ਬਹੁਤਾ ਜ਼ਿਆਦਾ ਨਹੀਂ ਸੀ। ਅਤੇ ਇੱਥੇ ਆਪਾਂ ਇਹਨਾਂ ਨੂੰ ਕੱਟ ਕਟਿੰਗ ਕਰਾਂਗੇ ਹੈ ਨਾ। ਤੁਸੀਂ ਕਿ ਕੋਈ ਵੀ ਸ਼ੇਪ ਦੇ ਵਿੱਚ ਕੱਟ ਕੋਈ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ, ਸਕੁਏਅਰ ਕੱਟ ਸਕਦੇ ਹੋ, ਟਰਾਇੰਗਲ ਕੱਟ ਸਕਦੇ ਹੋ ਨਾ, ਜਿਹੜੀ ਤੁਹਾਨੂੰ ਪਸੰਦ ਆ ਅਤੇ ਤੁਸੀਂ ਉਸੇ ਤਰੀਕੇ ਨਾਲ ਕੱਟ ਸਕਦੇ ਹੋ। ਅਤੇ ਬਰਫੀ ਆਪਣੀ ਆਸਾਨੀ ਨਾਲ ਨਿਕਲ ਰਹੀ ਹੈ, ਤੁਸੀਂ ਦੇਖ ਵੀ ਸਕਦੇ ਹੋ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਹੋਈ। ਜਿੱਦਾਂ ਦੀ ਖੋਏ ਦੀ ਬਰਫੀ ਹੈ, ਉਸੇ ਤਰੀਕੇ ਦੀ ਬਰਫੀ ਬਣ ਕੇ ਤਿਆਰ ਹੋਈ ਅਤੇ ਖਾਣ ਦੇ ਵਿੱਚ ਟੇਸਟ ਵੀ ਇਹਦਾ ਉਸੇ ਤਰੀਕੇ ਦਾ ਆਉਂਦਾ ਹੈ। ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਾਂ ਇਹ ਬਰਫੀ ਤਿਆਰ ਕਰ ਸਕਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਆਪਾਂ ਫੇਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ, ਵਧੀਆ ਵਧੀਆ ਰੈਸਪੀ ਦੇ ਨਾਲ ਆਪਾਂ ਮਿਲਦੇ ਰਹਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।